ਕੀ ਨਾਮ ਕੋਲ ਆਪਣੇ ਨਾਮ ਜੰਗੀਰ ਕੌਰ ਤੇ ਤੁਸੀਂ ਕਿੱਥੋਂ ਦਾ ਰਹਿੰਦੇ ਹੋ ਅਸੀਂ ਇਹਨਾਂ ਦੇ ਨਾਲ ਗਵਾਂਢ ਰਹਿੰਦੇ ਹਾਂ ਕਿਸ ਤਰ੍ਹਾਂ ਅੱਗੇ ਜਿਹੜੀ ਲੱਟਾਂ ਦਿਖ ਰਹੀਆਂ ਕਿਸ ਤਰ੍ਹਾਂ ਦੇਖ ਰਹੇ ਕਿੰਨਾ ਦਿਲਾਮ ਪਹਿਲਾਂ ਤਾਂ ਮਾਰੀ ਜੀ ਜੋ ਕਾ ਲੱਗਾ ਹੈ ਉਦੋਂ ਦਮ ਇੱਕ ਜਿਹ ਬੰਬੋਕਾ ਨਿਕਲ ਪਿਆ ਕਿੰਨੀ ਕੁ ਜ਼ਿਆਦਾ ਅੱਗ ਦੀਆਂ ਲੱਟਾਂ ਸੀ ਬਹੁਤ ਜ਼ਿਆਦਾ ਹੈ ਬੜੀ ਭਿਆਨਕ ਆ ਕੇ ਹਾਂ ਬਹੁਤ ਜ਼ਿਆਦਾ ਸੀ ਥੱਲੇ ਕੀ ਸੀ ਥੱਲੇ ਇੱਕ ਗਾਂ ਉਹ ਹੀ ਇੱਕ ਬੱਚਾ ਹੈ ਛੋਟਾ ਜੀਵਾਨ ਸੀ ਜੀਵਾਨ ਸੀ ਦੋਨਾਂ ਦੀ ਹਾਂ ਦੋਨਾਂ ਦੇ ਹੱਥ ਹੋ ਗਏ ਤੇ ਜਿਹੜਾ ਹੜਾ ਪੋਤਰਾ ਹੈ ਨਾ ਉਹ ਪੱਧ ਤੇ ਜਾਣ ਲੱਗਾ ਤੇ ਉਹ ਨਾਲ ਦੇ ਬਾਹਰ ਤੇ ਹੱਕ ਲੱਗਾ ਤੇ ਕੱਢ ਕੇ ਆ ਗਿਆ ਬਾਹਰ ਤੇ ਇਹਨਾਂ ਦੇ ਜਿੰਨੇ ਕੁ ਮਗਤ ਹੋਈ ਜਾਵੇ ਨਾ ਇਹਨਾਂ ਦੀ ਕੀ ਕੀ ਜਾਵੇ ਕਾ ਕਿੰਨੇ ਕ ਵੇਲੇ ਅੱਗ ਲੱਗੀ ਹੈ 1:10 ਹਾਂ 1:10 ਹਾਂ ਦੁਪਹਿਰ ਵੇਲੇ ਪ੍ਰਸੰ ਕਿੱਥੋਂ ਦਾ ਰਹਿੰਦਾ ਹੈ ਪਿੰਡ ਕੋੜਾ ਚੱਕ ਚੱਕ ਤੋਂ ਨੇ ਹਾਂਜੀ ਜਿਹੜੀ ਅੱਗ ਲੱਗੀ ਕੀ ਕਾਰਨ ਹੋਗਾ ਜਿਹੜੇ ਆਪਾਂ ਇਹ ਜੀ ਪਤਾ ਹੀ ਨਹੀਂ ਅੱਗ ਲੱਗੀ ਸੀ ਤੇ ਮੈਂ ਗਿਆ ਐਸਐਮਐਮ ਡੋਟ ਅੱਗੇ ਮੈਂ ਟਾਈਮ ਨਾਲ ਡੈਡੀ ਵੱਲ ਨਾਲ ਚਲਾ ਜਾਣਾ ਇੱਥੇ ਤੇ ਕੰਮ ਕਰਦਾ ਡਾਡੀ ਵਰੀ ਸੁਬਾ ਸ਼ਾਮ ਫਰਾਤ ਨਾਲ ਤੇ ਸਵੇਰ ਤੜਕੇ ਚਲੇ ਜਾਂਦਾ ਤੇ ਉਧਰੋਂ ਮੈਂ ਆਇਆ ਤੇ ਮੈਂ ਅੱਜ ਛੁੱਟੀ ਕੀਤੀ ਸੀ ਡਾਡੀਵਰ ਨਾਲ ਮੈਂ ਗਿਆ ਸੀ ਮਮਡੋਟ ਆਧਾਰ ਕਾਟ ਦਾ ਨਾਮ ਚੇਂਜ ਕਰਾਉਣਾ ਸੀ ਤੇ ਉਹ ਸਾਈਟ ਬੰਦ ਸੀ ਤੇ ਮੈਂ ਆ ਗਿਆ ਟਾਈਮ ਨਾਲ ਤੇ ਉਹ ਕਹਿੰਦੇ ਵੀ ਲੇਟ ਥੋੜੀ ਜਾਏ ਜੀ 1 ਵਜੇ ਮੈਂ ਗਿਆ ਤੇ ਮੈਂ ਪਹਿਲੇ 1 ਵਜੇ ਤੋਂ ਪਹਿਲਾਂ ਗਿਆ ਚਲਾ ਸੀ ਸਾਈਟ ਚੱਲ ਪਈ ਮੈਂ ਆ ਗਿਆ ਟਾਈਮ ਨਾਲ ਤੇ ਮੈਂ ਆ ਕੇ ਦੇਖਿਆ ਵੀ ਗਾਣੂ ਤੋਂ ਪਾਈ ਖੜੀ ਹੈ ਅੱਗੇ ਵੀ ਅਸੀਂ ਟਾਈਮ ਨਾਲ ਬੰਨ ਦੀਦਾ ਅੱਜ ਅੱਜ ਮੈਂ ਕਹਾਂ ਵੀ ਚਾਲੂ ਥੇ ਸਾਂਗੇ ਤੇ ਮੈਂ ਥੋੜੀ ਲੇਟ ਬੰਨ ਦਾਂਗਾ ਵੀ ਉਥੇ ਛਾਏ ਠੰਡੀ ਛਾਏ ਤੇ ਫਿਰ ਮੈਂ ਆਇਆ ਅੰਦਰ ਬੰਨਿਆ ਮੈਂ ਅੰਦਰ ਗਿਆ ਤੇ ਵੀ ਤਪ ਤਪ ਮੂੰਹ ਤੇ ਵਜੀ ਗਰਮੀ ਬਹੁਤ ਸੀ ਮੈਂ ਕਿ ਪੱਖਾ ਚਲਾ ਕੇ ਚਟਰਾਮ ਕਰ ਲੈਣਾ ਤੇ ਮੈਂ ਆਰਾਮ ਕਰਨ ਲਈ ਗਿਆ ਤੇ ਬਾਹਰੋਂ ਸਿਸਟਰ ਦੀ ਆਵਾਜ਼ ਆਈ ਵੀ ਮੇਰੇ ਮੇਰੇ ਅੱਗ ਲੱਗ ਗਈ ਤੇ ਮੈਂ ਬਾਹਰ ਆਇਆ ਉਹ ਗੋਠੇ ਤੋਂ ਲੱਗੀ ਸੀ ਅੱਗ ਤੇ ਮੈਂ ਪਹਿਲੇ ਤਾਂ ਮੋਟਰ ਦਾ ਪਹਿਲੇ ਚਲਾਈ ਆਵਾਜ਼ ਮਾਰਤੀ ਉਧਰ ਉਧਰ ਰੋੜਾ ਪਾਦਾ ਵੀ ਸਾਰੇ ਆ ਜੋ ਵੀ ਇਕੱਠੇ ਹੋਣ ਲੱਗ ਪਏ ਤੇ ਮੈਂ ਪਹਿਲੇ ਅੰਦਰ ਭੱਜਣ ਲੱਗਾ ਮੈਂ ਕਿ ਆ ਵੀ ਸ਼ਾਦੀ ਖੋਲ ਖੋਲ ਲਵਾ ਤੇ ਉਹ ਅੱਗ ਬਹੁਤ ਸੀ ਤੇ ਸੇਕੇ ਕਰਨ ਪਹਿਲੇ ਗਾਂ ਮਰ ਗਈ ਤੇ ਮੈਂ ਭੱਜਾ ਤੇ ਮੈਨੂੰ ਵੀ ਸੇਕਾ ਲੱਗ ਗਿਆ ਥੋੜਾ ਤੇ ਫਿਰ ਮੈਂ ਉਦੋਂ ਬਾਅਦ ਚ ਤੁਸੀਂ ਚੱਕਦੇ ਹੋਗਾ ਹਾਂਜੀ ਮੈਂ ਪਾਣੀ ਪਾਣੀ ਪਾੰਦਾ ਰਿਹਾ ਉਦੋਂ ਤੋੜੀ ਨੂੰ ਅੱਗ ਲੱਗ ਗਈ ਅੱਧਾ ਘੰਟਾ ਘੰਟਾ ਮੋਟਰ ਚਲਾਈ ਉਦੋਂ ਇੱਕ ਨਾਲ ਗਿਆ ਗਵਾਂਢੀ ਉਹਨਾਂ ਨੇ ਵੀ ਕਿਹਾ ਮੋਟਰ ਚਲਾਓ ਮੋਟਰ ਚਲਾਈ ਤੇ ਬਹੁਤ ਬਚਾਉਣ ਦੀ ਕੋਸ਼ਿਸ਼ ਕੀਤੀ ਸੀ ਬਚਾਉਣ ਦੀ ਕੋਸ਼ਿਸ਼ ਪਰ ਨਹੀਂ ਬਚੀ ਦੋਨੋਂ ਨਹੀਂ ਬਚੇ ਹਾਂਜੀ ਇੱਕ ਹੀ ਨਾਲ ਇਹ ਬੱਚਾ ਜੀ ਗਾਂ ਦਾ ਬੱਚਾ ਹਾਂਜੀ ਅਜੇ ਥੋੜਾ ਟਾਈਮ ਹੈ ਸੀ ਸੁਈ ਸੀ ਹਾਂਜੀ ਹੁਣ ਕੀ ਮੰਗ ਤੋਰੀ ਮਦਦ ਹੀ ਮੰਗ ਹਾਂਜੀ ਮਦਦ ਹੀ ਮੰਗ ਮਦਦ ਕੀਤੀ ਜਾਵੇ ਹਾਂਜੀ ਕੀ ਇਹਦਾ ਇਸ਼ਾਰਾ ਸੀਗਾ ਤੁਹਾਨੂੰ ਹਾਂਜੀ ਇਹਦਾ ਹੀ ਇਸ਼ਾਰਾ ਸੀ ਡੇਰ ਦੁੱਧ ਪਾਉਣ ਦੀ ਸੀ ਰੋਜੀ ਰੋਟੀ ਜਾਂਦੀ ਸੀ ਹਾਂਜੀ ਹਾਂਜੀ ਕੀ ਨਾਮ ਤੁਹਾਡਾ ਮੇਰਾ ਨਾਮ ਸੁਖਦੇਵ ਸਿੰਘ ਜੀ ਸੁਖਦੇਵ ਸਿੰਘ ਜਿਹੜੀ ਅੱਗ ਲੱਗੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਤੇ ਕਿਵੇਂ ਲੱਗੀ ਆ ਜੀ ਮੇਰਾ ਪਿੰਡ ਹੈਗਾ ਮਾੜੇ ਕਲਾਂ ਗੁਰੂ ਅਰਜਨ ਦੇਵ ਕੋਲ ਤੇ ਇਹ ਮੇਰੇ ਰਿਸ਼ਤੇਦਾਰ ਨੇ ਮੈਨੂੰ ਕਰੀਬ 2:30 ਵਜੇ ਫੋਨ ਗਿਆ ਵੀ ਇਸ ਤਰ੍ਹਾਂ ਆਪਣੀ ਗਾਂ ਨੂੰ ਛਪਰੀ ਨੂੰ ਅੱਗ ਲੱਗ ਗਈ ਹੈ ਤੇ ਵਿੱਚ ਇੱਕ ਆਪਣੀ ਗਾਂ ਸੀ ਸੂਣ ਵਾਲੀ ਜੋ ਕਿ 6 ਮਹੀਨੇ ਦੇ ਕਰੀਬਨ ਕੱਬਣ ਸੀ ਤੇ ਇੱਕ ਬੱਚਾ ਸੀਗਾ ਨਾਲ ਤੇ ਉਹ ਆਪਣੇ ਦੋਵੇਂ ਚੁਲਸ ਗਏ ਨੇ ਤੇ ਮੈਂ ਓਨ ਦੀ سپورਟ ਇੱਥੇ ਆ ਕੇ ਪਹੁੰਚਿਆ ਤੇ ਦੇਖਿਆ ਆ ਕੇ ਵੀ ਗਾਂ ਪੂਰੀ ਤਰ੍ਹਾਂ ਚੁਲਸ ਗਈ ਹੈ ਗਾਂ ਵੀ ਮਾਰ ਚੁੱਕੀ ਹੈ ਤੇ ਬੱਚਾ ਵੀ ਮਾਰ ਚੁੱਕਾ ਹੈ ਗਾਂ ਸੋਣ ਵਾਲੀ ਸੀ ਜੋ ਕਿ ਰੋਜੀ ਰੋਟੀ ਇਹਨਾਂ ਦੀ ਸੀਗੀ ਇਹ ਵਿਚਾਰੇ ਆ ਮਜ਼ਦੂਰ ਨੇ ਮਜ਼ਦੂਰੀ ਦਾ ਕੰਮ ਕਰਦੇ ਨੇ ਪੱਠੇ ਤੇ ਇਟਾਂ ਪਾਉਂਦੇ ਨੇ ਪਥੇੜ ਦਾ ਕੰਮ ਕਰਦੇ ਨੇ ਤੇ ਲੜਕਾ ਇਹਨਾਂ ਦਾ ਘਾਰ ਸੀਗਾ ਤੇ ਉਹਨੇ ਆ ਕੇ तकरीबन ਮੌਕਾ ਸੰਭਾਲਿਆ ਜੋ ਵੀ ਪੁਛ ਬਹੁਤ ਕੀਤੀ ਵਿਚਾਰੇ ਨੇ ਬਚਾਉਣ ਦੀ ਪਰ ਬਚਾ ਨਹੀਂ ਸਕਿਆ ਜ਼ਖਮੀ ਉਹ ਵੀ ਹਾਂ ਉਹਦੇ ਕਰ ਬਚਾਉਣ ਦੇ ਚੱਕਰ ਚੇ ਦੀ ਆਪ ਦੀ ਸਭ ਬਾਹ ਚੁਲਸ ਗਈ ਹੈ ਤੇ ਜਿੰਨੀ ਵੀ ਮਦਦ ਹੋ ਸਕਦੀ ਹੈ ਮੇਰੇ ਦਾਨੀ ਵੀਰਾਂ ਵੱਲੋਂ ਕੋਈ ਨਹੀਂ ਹੈਲਪ ਕੀਤੀ ਜਾਵੇ ਬਾਤ ਬਾਤ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤਾਂ ਕਿ ਉਹ ਦਾ ਕੀ ਇਹਨਾਂ ਵਿਚਾਰੇ ਗਰੀਬਾਂ ਦੀ ਮਦਦ ਹੋ ਸਕੇ